ਸਿੱਖ ਜਥਾ ਅਟਾਰੀ ਬਾਰਡਰ ਦੇ ਰਾਹੀਂ ਭਾਰਤ ਆਇਆ ਵਾਪਸ। ਤੇਰਾਂ ਅਪ੍ਰੈਲ ਵਿਸਾਖੀ ਤੇ ਇੱਕ ਜਥਾ ਰਵਾਨਾ ਹੋਇਆ ਸੀ ਗੁਰੂ ਘਰ ਦੇ ਦਰਸ਼ਨਾਂ ਲਈ। ਭਾਰਤ ਤੋਂ ਵੱਖ-ਵੱਖ ਦਾ ਗੁਰਦੁਆਰਿਆਂ ਤੋਂ ਦਰਸ਼ਨ ਕਰਨ ਤੋਂ ਬਾਅਦ ਇਹ ਜਥਾ ਅੱਜ ਅਟਾਰੀ ਬਾਰਡਰ ਦੇ ਰਾਹੀਂ ਭਾਰਤ ਵਾਪਸ ਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਦੇ ਵਿੱਚ ਅਸੀਂ ਗੁਰੂ ਘਰ ਦੇ ਦਰਸ਼ਨ ਕੀਤੇ, ਜਿਸ ਤੇ ਅਸੀਂ ਆਪਣੇ ਆਪ ਨੂੰ ਵੱਡਮੁੱਲਾ ਸਮਝਦੇ ਹਾਂ ਅਤੇ ਨਾਲ ਹੀ ਉਹਨਾਂ ਕਿਹਾ ਕਿ ਪਾਕਿਸਤਾਨ ਦੇ ਵੱਲੋਂ ਵੀ ਬਹੁਤ ਹੀ ਪਿਆਰ ਦਿੱਤਾ ਗਿਆ ਲੋਕਾਂ ਦੇ ਵੱਲੋਂ ਅਤੇ ਬਹੁਤ ਮਾਣ ਸਤਿਕਾਰ ਕੀਤਾ ਗਿਆ ਜਦੋਂ ਉਹ ਗੁਰੂ ਘਰ ਦੇ ਦਰਸ਼ਨਾਂ ਲਈ।
ਤੇ ਅਸੀਂ ਯਾਤਰੀ ਦਿੱਲੀ ਦੀ ਸੰਗਤ ਪਾਕਿਸਤਾਨ ਦੀ ਯਾਤਰਾ ਕਰਕੇ ਆਏ ਹਾਂ। ਸਾਨੂੰ ਬਹੁਤ ਚੰਗਾ ਲੱਗਾ। ਪਾਕਿਸਤਾਨ ਦੀ ਉਹ ਸਾਰੀ ਸਿਕਿਉਰਿਟੀ ਦਾ, ਪਾਕਿਸਤਾਨ ਦੀ ਸਾਰੀ ਸੰਗਤ ਦਾ ਧੰਨਵਾਦ, ਜੋ ਸਾਨੂੰ ਹਰ ਪਲ ਆਪਣਾ ਸਾਥ ਸਹਿਯੋਗ ਦਿੱਤਾ। ਇਸੇ ਤਰ੍ਹਾਂ ਆਪਣੀ ਸਭ ਨੂੰ ਵੀਜ਼ਾ ਪ੍ਰੋਵਾਈਡ ਕਰਵਾਉਂਦੇ ਰਹਿਣ ਤੇ ਯਾਤਰੀਆਂ ਨੂੰ ਦਰਸ਼ਨ ਕਰਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਕਿੱਥੇ ਕਿੱਥੇ ਗੁਰਧਾਮਾਂ ਦੇ ਦਰਸ਼ਨ?
ਅਸੀਂ ਪੰਜਾ ਸਾਹਿਬ ਗਏ ਸੀ, ਫਿਰ ਇੱਧਰੋਂ ਆਪਾਂ ਨਨਕਾਣਾ ਸਾਹਿਬ, ਨਨਕਾਣਾ ਸਾਹਿਬ ਤੋਂ ਆਉਂਦੇ ਫਿਰ ਆਪਾਂ ਕਰਤਾਰਪੁਰ ਸਾਹਿਬ, ਕਰਤਾਰਪੁਰ ਤੋਂ ਫਿਰ ਅੱਜ ਲਾਹੌਰ ਸਤਾਰਾਂ ਤਰੀਕ ਨੂੰ, ਫਿਰ ਉੱਨੀ ਤਰੀਕ ਅੱਜ ਸਾਡੀ ਵਾਪਸੀ ਹੋਈ ਹੈ। ਜੋ ਬਹੁਤ ਸਾਰਾ ਪਿਆਰ ਮਿਲਿਆ ਪਾਕਿਸਤਾਨ ਵੱਲੋਂ ਵੀ ਤੇ ਇੰਡੀਆ ਵੱਲੋਂ ਵੀ, ਬਹੁਤ ਸਹਿਯੋਗ ਰਿਹਾ। ਇਸੇ ਤਰ੍ਹਾਂ ਯਾਤਰੀਆਂ ਦੇ ਵੀਜ਼ੇ ਲਵਾਉਂਦੇ ਰਹਿਣ ਇਹ ਗੁਰਧਾਮ।
ਪਹਿਲੀ ਵਾਰ ਗਏ?
ਹਾਂਜੀ ਹਾਂਜੀ।
ਕਿੰਨਾ ਕੁ ਆਨੰਦ ਜਿਹੜਾ ਵਾ ਮਿਲਿਆ?
ਬਹੁਤ ਆਨੰਦ ਮਿਲਿਆ। ਇਸੇ ਤਰ੍ਹਾਂ ਹਰ ਸਾਲ ਯਾਤਰੀਆਂ ਨੂੰ ਖੁੱਲੇ ਦਰਸ਼ਨ ਦੀਦਾਰੇ ਦਿੰਦੇ ਰਹਿਣ। ਬਹੁਤ ਧੰਨਵਾਦ।
ਨਾਮ ਜੀ?
ਮੇਰਾ ਸਰਦਾਰ ਰੇਸ਼ਮ ਸਿੰਘ ਹੈ ਜੀ, ਅੰਮ੍ਰਿਤਸਰ। ਅਸੀਂ ਅੰਮ੍ਰਿਤਸਰ ਤੋਂ ਸੀ ਜੀ। ਅਸੀਂ ਹੁਣ ਜਿਹੜਾ ਤਿੰਨ ਸੌ ਛੱਬੀਵਾਂ ਵਿਸਾਖੀ ਦਿਵਸ ਮਨਾਉਣ ਵਾਸਤੇ ਅਸੀਂ ਨਨਕਾਣਾ ਸਾਹਿਬ ਗਏ ਸੀ, ਉੱਥੋਂ ਬਾਅਦ ਪੰਜਾ ਸਾਹਿਬ, ਫਿਰ ਕਰਤਾਰਪੁਰ ਸਾਹਿਬ ਹੁੰਦੇ ਹੋਏ ਫਿਰ ਅਸੀਂ ਡੇਰਾ ਬਾਬਾ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਅਸੀਂ ਦਰਸ਼ਨ ਕੀਤੇ। ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਪ੍ਰੇਮ ਪਿਆਰ ਮਿਲਿਆ, ਬਹੁਤ ਸਭ ਕੁਛ ਅਰੇਂਜਮੈਂਟ ਬਹੁਤ ਅੱਛਾ ਸੀਗਾ।
ਦਰਸ਼ਨ ਕਰਕੇ ਕਿੰਨਾ ਕੁ ਆਨੰਦ ਮਿਲਿਆ?
ਬਹੁਤ ਆਨੰਦ ਮਿਲਿਆ ਜੀ। ਇਸ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਇਸ ਤਰ੍ਹਾਂ ਹੀ ਹਿੰਦੁਸਤਾਨ ਪਾਕਿਸਤਾਨ ਦੀ ਦੋਸਤੀ ਬਰਕਰਾਰ ਰਹੇ ਤੇ ਮਤਲਬ ਖੁਸ਼ੀਆਂ ਇਦਾਂ ਹੀ ਮਿਲਦੇ ਰਹਿਣ, ਆਪਸ ਵਿੱਚ ਮਿਲ ਗਲੇ ਮਿਲਦੇ ਰਹਿਣ ਤੇ ਇਹਦੇ ਚ ਸਾਡਾ ਉਹਨਾਂ ਦੇ ਹੀ ਦੇਸ਼ਾਂ ਦਾ ਵਪਾਰ ਦਾ, ਧਾਰਮਿਕ, ਸਮਾਜਿਕ ਸਾਰੀ ਚੀਜ਼ਾਂ ਦਾ ਬਹੁਤ ਵਧੀਆ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਮਤਲਬ ਚੱਲ ਸਕੂਗਾ। ਇਹੀ ਬੇਨਤੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।